ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਪਿੰਡ ਆਪਣੇ ਸ਼ਿਵਪਾੜੀ ਤੇ ਜਿਵੇਂ ਸੜਕਾਂ ਤੇ ਲਾਏ ਆ ਬੂਟੇ ਤੇ ਆਪਣਾ ਮੰਡੀ 'ਚ ਲਾਏ ਆ, ਤੇ ਜਿਹੜਾ ਇਨਸਾਨ ਦਾ ਅਸਲੀ ਘਰ ਸਿਵੇ, ਜਿਹੜਾ ਹਨਾ ਵੀ ਜਿੱਥੇ ਆ ਕੇ ਬੰਦੇ ਨੇ ਐਂਡ ਰਹਿਣਾ, ਐਂਡ ਤੇ ਆ ਕੇ ਜਿਹੜਾ ਅਸਲੀ ਘਰ ਜਿੱਥੇ ਅਸੀਂ ਭੱਜਦੇ ਆ, ਜਿੱਥੋਂ ਹਨਾ ਝੁਠਲਾਉਂਦੇ ਆ, ਪਰ ਗੁਰੂ ਸਾਹਿਬ ਕਹਿੰਦੇ ਆ ਮਰਨ ਲਿਖਾਏ ਮੰਡਲ ਮੇ ਆਏ, ਇਹ ਸਿਵੇ ਸਾਡੇ ਅਸਲੀ ਘਰ ਨੇ ਹਨਾ। ਤੇ ਅੱਜ ਇੱਥੇ ਹੁਣ ਸਿਵਿਆਂ 'ਚ ਲਾਉਣ ਲੱਗੇ ਆ ਬੂਟੇ, ਤੇ ਕਿਉਂਕਿ ਸਾਡੇ ਇੱਥੇ ਜਗ੍ਹਾ ਹੈ ਪਰ ਇੱਥੇ ਰੁੱਖ ਨਹੀਂ ਹੈਗੇ, ਛਾਂ ਸਿਰਫ ਇੱਕ ਪਿਲਕਣ ਹੈਗੀ ਆ। ਜਦੋਂ ਕਿਤੇ ਕੋਈ ਮਰਗ ਹੋ ਜਾਂਦੀ, ਮੌਤ ਹੋ ਜਾਂਦੀ ਆ, ਇੱਕ ਤਾਂ ਲੋਕਾਂ ਦਾ ਵੈਸੇ ਦੁਖੀ ਹੁੰਦੇ ਨੇ, ਰੋ ਰੋ ਬੁਰਾ ਹਾਲ ਹੁੰਦਾ, ਤੇ ਇੱਕ ਗਰਮੀ ਨਾਲ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਤੇ ਸਾਰੇ ਭਰਾ ਦੇ ਨਾਲ ਨੇ, ਨਿਰਮਲਾ, ਬੇਅੰਤਾ, ਰਾਣਾ, ਬਿੱਟੂ ਵੀਰਾ, ਗੁਰਜੰਟਾ, ਮਨਪ੍ਰੀਤ ਆ, ਰਮਨ ਆ ਵੀਡੀਓ ਬਣਾ ਰਿਹਾ, ਵੀਰ ਦਾ ਗੁਰਮੇਲ ਤੇ ਗੁਰਚਰਨ ਸਿੰਘ ਲਹਿਰਾ ਸਾਡਾ ਟਰੈਕਟਰ ਲੈ ਕੇ ਆਇਆ, ਵੱਡੀ ਸੇਵਾ ਸਭ ਤੋਂ ਹੁੰਦੀ, ਤੇ ਇੱਕ ਭਰਾ ਆਇਆ ਨਾ, ਬੱਚਾ ਆਇਆ ਨਾਲ, ਤੇ ਬਹੁਤ ਬਹੁਤ ਧੰਨਵਾਦ।
ਬਸ
ਤੇ ਬੂਟੇ ਲਾ ਰਹੇ, ਤੁਹਾਨੂੰ ਵੀ ਹੱਥ ਜੋੜ ਕੇ ਸਾਰੇ ਭਰਾਵਾਂ ਅੱਗੇ ਬੇਨਤੀ ਆ ਕਿ ਆਪਾਂ ਆਪਣੇ ਪਿੰਡਾਂ ਦਾ ਆਪ ਹੀ ਆਪਾਂ ਸਾਂਭੀਏ ਕੰਮ, ਕਿਉਂਕਿ ਜੇ ਕੋਈ ਆਖੇ ਵੀ ਸਾਡੇ ਪਿੰਡ ਆ ਕੇ ਕੋਈ ਹੋਰ ਕੋਈ ਲਾ ਕੇ ਜਾਵੇ ਤਾਂ ਬੜਾ ਔਖਾ ਹੋ ਜਾਂਦਾ ਵਾ। ਚਲੋ ਸਾਡੇ ਪਿੰਡ ਦੇ ਵਧੀਆ ਵੀਰ ਸਾਰੇ ਨੌਜਵਾਨ ਸਾਰੇ ਇੱਕ ਬਿਨਾਂ ਪਾਰਟੀਬਾਜ਼ੀ ਤੋਂ ਉੱਠ ਕੇ ਹਨਾ, ਵੱਖਰਾ ਉੱਠ ਕੇ ਇੱਕ ਜਿਹੜੀ ਇੱਕ ਵੀ ਲੋਕ ਭਲਾਈ ਵਾਲੇ ਕੰਮ ਕਰਦੇ ਆ, ਤੇ ਇਹਨਾਂ ਦਾ ਤਾਂ ਮੈਂ ਤਹਿ ਦਿਲੋਂ ਧੰਨਵਾਦ ਆ। ਇੱਕ ਵਾਰ ਮਾਰਿਆ ਸਾਰੇ ਇਕੱਠੇ ਹੋ ਗਏ ਆ। ਤੇ ਤੁਸੀਂ ਵੀ ਆਪਾਂ ਆਪਣੇ ਪਿੰਡਾਂ 'ਚ ਐਂ ਮੋਰਚਾ ਸਾਂਭੋ ਤੇ ਸੜਕਾਂ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਆ ਬੂਟੇ ਲਾਓ। ਜੇ ਤੁਹਾਨੂੰ ਰੁੱਖ ਮਿਲਣ ਤੋਂ ਤੰਗੀ ਮਿਲਦੀ ਆ, ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਨੂੰ ਬੂਟੇ ਦੇਵਾਂਗੇ, ਰੁੱਖ ਦੇਵਾਂਗੇ, ਪਰ ਲਾਓ ਜ਼ਰੂਰ। ਜੇ ਤੁਸੀਂ ਨਹੀਂ ਲਾ ਸਕਦੇ, ਜ਼ਿਆਦਾ ਲਾਚਾਰ ਹੋ, ਤੁਸੀਂ ਸਾਨੂੰ ਦੱਸ ਦਿਓ, ਫਿਰ ਅਸੀਂ ਲਾ ਵੀ ਦਿਆਂਗੇ ਹਨਾ। ਜਗ੍ਹਾ ਜ਼ਰੂਰੀ ਹੈ, ਜਗ੍ਹਾ ਲੱਭੋ, ਜ਼ਿਆਦਾ ਨਹੀਂ ਕਮ ਸੇ ਕਮ ਇੱਕ ਰੁੱਖ ਲਾ ਦਿਓ। ਜੇ ਇੱਕ ਬੰਦਾ ਇੱਕ ਰੁੱਖ ਲਾ ਕੇ ਇੱਕ ਸਾਂਭ ਲਏ ਤੇ ਇਸ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ। ਤੇ ਬਾਕੀ ਬੂਟਾ ਲੱਗਾ, ਬੂਟਾ ਪੱਟਣਾ ਉਸ ਤੋਂ ਵੱਡਾ ਕੋਈ ਪਾਪ ਨਹੀਂ ਜੇਗਾ। ਜੇ ਕਿਸੇ ਦੀ ਜਗ੍ਹਾ ਤੇ ਬੂਟਾ ਲੱਗਾ ਤੇ ਉਹ ਭਰਾ ਸਾੜਦਾ ਜਾਂ ਪੱਟਦਾ ਜਾਂ ਡੰਗਰ ਖਾਂਦੇ ਆ, ਤਾਂ ਉਹ ਸਭ ਤੋਂ ਵੱਡਾ ਪਾਪ ਆ। ਬਾਕੀ ਦੂਜੇ ਜਿਹੜੇ ਭਰਾ ਆਪਣੇ ਹੈਗੇ ਲਾਗੇ ਵਾਲੇ, ਉਹਨਾਂ ਨੂੰ ਬੇਨਤੀ ਆ ਕਿ ਜੇ ਕਿਤੇ ਕੋਈ ਗੁੱਜਰ ਕੱਲ੍ਹ ਨੂੰ ਆਉਂਦੇ ਆ ਜਾਂ ਇੱਥੇ ਹਨਾ ਪਿੰਡ 'ਚ ਵੜਦੇ ਆ, ਤੇ ਤੁਸੀਂ ਸਾਨੂੰ ਜ਼ਰੂਰ ਦੱਸ ਦਿਓ ਵੀ ਹਾਂ ਵੀ ਗੁੱਜਰ ਆ ਗਏ, ਅਸੀਂ ਉਹਨਾਂ ਨੂੰ ਆ ਕੇ ਡੱਕ ਲਾਂਗੇ। ਤੇ ਬਾਕੀ ਅੱਗ ਤੋਂ ਬਚਾਉਣੇ ਬੂਟੇ, ਅਸੀਂ ਤਾਂ ਸਾਰਿਆਂ ਨੇ ਆਪਦੀ ਸੇਵਾ ਨਿਭਾਤੀ, ਅਸੀਂ ਆਪਦਾ ਫਰਜ਼ ਪੂਰਾ ਕਰਤਾ। ਹੁਣ ਤੁਸੀਂ ਆ ਜਿਹੜੇ ਭਰਾ ਕਈ ਵਾਰੀ ਫੇਸਬੁੱਕ ਤੇ ਵਿਦਵਾਨ ਬਣਦੇ ਆ, ਹੁਣ ਤੁਸੀਂ ਬੂਟੇ ਸਾਂਭ ਲਿਓ ਹਨਾ, ਪਾਣੀ ਪਾ ਲਿਓ, ਤੁਸੀਂ ਸਾਂਭ ਲਿਓ। ਅਸੀਂ ਤਾਂ ਚਲੋ ਜਿੰਨੇ ਜੋਗੇ ਅਸੀਂ ਸਾਂਭਾਂਗੇ, ਪਾਣੀ ਵੀ ਪਾਵਾਂਗੇ, ਇਹ ਤੁਹਾਨੂੰ ਅਪਡੇਟ ਦਿੰਦੇ ਵੀ ਰਵਾਂਗੇ ਬੂਟਿਆਂ ਦਾ ਵੱਖੋ ਵੱਖਰਾ। ਤੇ ਬਾਕੀ ਫਿਰ ਇਹ ਮੇਰੇ ਭਰਾਵਾਂ ਦਾ ਧੰਨਵਾਦ। ਤੇ ਬੇਅੰਤ,
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨਾਲ ਸੇਵਾ ਕਰ ਰਹੇ ਨੇ। ਸਭ ਤੋਂ ਵੱਡਾ ਧੰਨਵਾਦ ਵੀਰ ਜਗਜੀਤ ਸਿੰਘ ਖਾਲਸੇ ਦਾ, ਜਿਨ੍ਹਾਂ ਨੇ ਸੇਵਾ ਲਿਆਂਦੀ ਤੇ ਅਸੀਂ ਨਾਲ ਕਰ ਰਹੇ ਹਾਂ।
ਹਾਂ
ਤੇ ਬਸ ਇਹੀ ਬੇਨਤੀ ਆ ਵੀ ਇਹਨਾਂ ਨੂੰ ਸੰਭਾਲ ਲਈਏ, ਲਾ ਦਿੱਤੇ ਨੇ ਸੰਭਾਲ ਲਈਏ।
ਹਾਂ,
ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਫਰਜ਼ ਸਾਰੇ ਨਿਭਾਈ ਜਾਂਦੇ ਆ, ਤੁਸੀਂ ਵੀ ਸਾਰੇ ਨਿਭਾਓ।
ਸਾਰੇ ਵੀਰ ਸੂਝਵਾਨ ਨੇ, ਜੇ ਸੜਕ ਤੇ ਲਾਏ ਤੇ ਇੱਕ ਸਾਈਡ ਤੇ ਲਾਏ ਵੀ ਕੱਲ੍ਹ ਨੂੰ ਕੋਈ ਚੀਜ਼ ਲੰਘਣ ਤੋਂ ਤੰਗੀ ਨਾ ਆਵੇ ਹਨਾ। ਜੇ ਮੰਡੀ 'ਚ ਲਾਏ ਤਾਂ ਉਹ ਸਾਈਡਾਂ ਤੇ ਲਾਇਆ ਵੀ ਕੱਲ੍ਹ ਨੂੰ ਕੋਈ ਕਿਸਾਨ ਆਉਂਦਾ ਧੁੱਪ 'ਚ ਗਰਮੀ 'ਚ ਨਾ ਛਾਵੇਂ ਬਹਿਣ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਪੱਟਿਓ ਨਾ ਤੇ ਵੱਧ ਤੋਂ ਵੱਧ ਸਾਥ ਦਿਓ। ਜੇ ਪਾਣੀ ਨਹੀਂ ਪਾ ਸਕਦੇ ਤਾਂ ਪੱਟਿਓ ਵੀ ਨਾ। ਤੇ ਇਹਨਾਂ ਵੀਰਾਂ ਦਾ ਫਿਰ ਧੰਨਵਾਦ। ਮੈਂ ਮਣਾ ਰਮਨ ਮਾੜੇ ਭਰਾਵਾਂ ਸਾਰਿਆਂ ਦੇ ਦਰਸ਼ਨ ਕਰਾ ਦੀ। ਮਨਪ੍ਰੀਤ ਮਾੜਾ ਇੱਧਰ ਨੂੰ ਵੀਰ ਮੇਰਾ ਵੇਖਿਓ, ਮਾੜਾ ਦਿਓ ਦਰਸ਼ਨ ਇੱਧਰ ਨੂੰ।
ਇਧਰ ਮਾਰੇ ਫਤਿਹ ਬੁਲਾ ਦਿਓ।
ਫਤਿਹ ਬੁਲਾ ਦਿਓ ਮਾੜੀ ਲਾਗੇ ਰਮਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਲੱਗਣਾ ਹੋਰ ਕਿਤੇ?
ਇੱਧਰ ਨਿਰਮਲ ਸਿੰਘ। ਵਾਹ ਵਾਹ ਵਾਹ। ਹਾਂਜੀ, ਇਹ ਭਰਾ ਮੇਰਾ ਗੁਰਜੰਟ ਵੀਰ ਆ ਛੋਟਾ, ਤੇ ਉਹ ਗੁਰਚਰਨ ਲਹਿਰਾ। ਲਹਿਰਾ ਸਾਹਿਬ ਮਾੜਾ ਆਓ ਇਧਰ ਨੂੰ। ਇਹ ਸਾਡਾ ਭਰਾ ਗੁਰਚਰਨ ਲਹਿਰਾ, ਪਿੰਡ ਦਾ ਲਹਿਰਾ ਬੇਟਾ, ਪਰ ਸੇਵਾ ਕਰਨੀ ਆਇਆ ਵਾ ਸਿਉਂ ਬੜੀ ਸਾਡੇ ਪਿੰਡ ਸਾਡੇ ਨਾਲ, ਹਨਾ। ਚਲੋ ਅਸੀਂ ਇਹਨਾਂ ਪਿੰਡ ਜਾਂਦੇ ਹਾਂ, ਸਾਡੇ ਪਿੰਡ ਜਾਂਦੇ ਨੇ, ਇਹਨਾਂ ਦਾ ਬੜਾ ਵੱਡਾ ਧੰਨਵਾਦ। ਤੇ ਜਿਵੇਂ ਤੁਸੀਂ ਵੇਖ ਹੀ ਰਹੇ ਹੋ ਮਗਰ, ਹਨਾ, ਛਿਪੇ ਆ ਤੇ ਅਸਲੀ ਘਰ ਨੇ, ਤੇ ਇੱਥੇ ਤਾਂ ਰੁੱਖ ਲਾਉਣਾ ਜ਼ਰੂਰੀ ਆ, ਸਮਝੇ ਅਸੀਂ। ਤੇ ਚਲੋ ਜਿੰਨੀ ਕੁ ਜਗ੍ਹਾ ਮਿਲੀ ਅਸੀਂ ਰੁੱਖ ਲਾਤੇ ਆ, ਬਾਕੀ ਪਾਣੀ ਵੀ ਪਾਵਾਂਗੇ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਪੰਜਾਬ ਨੂੰ ਫਿਰ ਹਰਿਆ ਭਰਿਆ ਬਣਾਈਏ। ਹਰਿਆ ਭਰਿਆ ਬਣਾਉਣ ਲਈ ਪੰਜਾਬ ਨੂੰ ਸਾਨੂੰ ਸਾਰਿਆਂ ਰਲ ਮਿਲ ਕੇ ਹੱਲਾ ਮਾਰਨਾ ਪਊਗਾ। ਇੱਕ ਇੱਕ ਰੁੱਖ ਲਾਵਾਂਗੇ ਤੇ ਹਰਿਆ ਭਰਿਆ ਪੰਜਾਬ, ਕਹਿੰਦੇ ਇੱਕ ਰੁੱਖ 100 ਸੁੱਖ, ਹਨਾ। ਤੇ ਵੱਧ ਰੁੱਖ ਲਗਾਓ ਪੰਜਾਬ ਬਚਾਓ। ਤੇ ਰਮਨ ਦਾ ਧੰਨਵਾਦ ਜਿਹਨੇ ਕੈਮਰਾ ਸਾਂਭਿਆ, ਭਰਾ ਦਾ, ਰਮਨਦੀਪ ਰਸੂਲਪੁਰ। ਇਹ ਭਰਾ ਦੀ ਬੜੀ ਵੱਡੀ ਸੇਵਾ, ਕਿਉਂਕਿ ਬੂਟੇ ਮੋਬਾਈਲ ਨੂੰ ਕਦੀ ਚਲਾ ਲਾ ਬੰਦ ਕਰ ਲਾ, ਬੜੀ ਵੱਡੀ ਸੇਵਾ ਹੈ। ਇਹਦਾ ਵੀ ਧੰਨਵਾਦ। ਗੁਰਚਰਨ ਸਿੰਘ ਲਹਿਰਾ ਫੋਨ ਤੇ ਲੱਗੇ ਨੇ, ਇਹਦੇ ਨਾਲ ਬਾਅਦ ਚ ਵਾਰਤਾਲਾਪ ਕਰਾਂਗੇ। ਕੋਈ ਬੋਲਦਿਆਂ ਵੱਧ ਘੱਟ ਗਿਆ ਬੋਲਿਆ ਗਿਆ ਹੋਵੇ ਤੇ ਮਾਫ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।